ਕੀ ਆ ਸਰ ਜੇ ਸਰ ਅੱਜ ਦੁਨੀਆ ਭਰ ਵਿੱਚ ਪੇਸ਼ਾਰਾ ਬੜੀ ਹੀ ਧੂਮਤਾਂਨਾ ਮਨਾਇਆ ਜਾ ਰਿਹਾ। ਗੁਰਦਾਸਪੁਰ ਵਿੱਚ ਵੀ ਜਿਹੜਾ ਦੁਸ਼ਰਾ ਬੜੀ ਧੂਮਤਾਂਨਾ ਮਨਾਇਆ ਗਿਆ। ਔਰ ਤੁਹਾਡੀ ਕਮੇਟੀ ਵੱਲੋਂ ਹਰ ਸਾਲ ਬੜੀ ਧੂਮਤਾਂਨਾ ਮਨਾਇਆ ਜਾਂਦਾ ਤੇ ਕਿਸ ਨਰ ਉਪਰ ਆਲਾ ਰਿਹਾ ਇਸ ਵਾਰ। ਦੇਖੋ ਜੀ ਸਾਰੀਆਂ ਹੀ ਜਿੰਨੀਆਂ ਵੀ ਦੁਸ਼ਰਾ ਕਮੇਟੀਆਂ ਦਾ ਸਾਰਾ ਯੋਗ ਲਾ ਕੇ ਕਰਦੇ ਆ। ਸਾਰਾ ਕੰਮ ਉਹ ਆਲ ਕਰਦਾ ਵਾ। ਕਿਸੇ ਦਾ ਵੱਧ ਕੱਢਦਾ ਕਿਸੇ ਦਾ ਘੱਟ ਕਰ ਦਿੰਦਾ ਵਾ। ਮੇਰੇ ਵੱਲ ਤੋਂ ਸਾਰੇ ਸਨਮਾਨ ਲਈ ਜਿੰਨੀਆਂ ਵੀ ਦੁਸ਼ਰਾ ਕਮੇਟੀਆਂ ਦਾ ਬੜਾ ਯੋਰ ਲਾ ਕੇ ਕੰਮ ਕਰਦੇ ਆ। ਪਰ ਮੈਂ ਸਾਨ ਦੇ ਤਲਵਾਰੀਆਂ ਵੀ ਚਲੋ ਉਹ ਆਗੇ ਆਰਾਮ ਦੇ ਤਿੱਖੇ ਬਾਰੇ ਜਿਹੜੀ ਇਹ ਬਦਾਈ ਦੇ ਤੇ ਛਾਈ ਦੀ ਜਿੱਤ ਦੇ ਤੇ ਜਿਹੜੇ ਹਥਿਆਰ ਮਲਾਂਦੇ ਨੇ ਲੋਕਾਂ ਨੂੰ ਇੱਥੇ ਸਿੱਖਿਆ ਮਿਲਦੀ ਆ। ਚਾਹੇ ਕੋਈ ਕਿੰਨਾ ਵੀ ਸਮਰਥਵਾਦਕ ਹੋਣਾ ਹੋ ਜੇ ਚਾਹੇ ਕਿਸੇ ਕੋਲ ਜਿੰਨੀ ਮਰਜ਼ੀ ਪਾਵਰ ਆ ਜੇ ਜਦੋਂ ਉਹ ਮਿਸਯੂਜ਼ ਕਰਨ ਲੱਗ ਪੈਂਦਾ ਵਾ ਤੂੰ ਵਿਧਾਨਪਾਲਾ ਸੀ ਹੋ ਜਾਂਦਾ। ਪਾਵਰ ਦੇ ਨਾਲ ਨਾਲ ਬੰਦੇ ਨੂੰ ਬਿਲਕੁਲ ਹੋਸਟਰੀਆ ਟਿਕਾਣੇ ਲੱਗਣੀ ਚਾਹੀਦੀ ਆ। ਉਹ ਆ ਰਾਮ ਜੀ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਵਾ ਜੋ ਅਸੀਂ ਦਸਾਂ ਦੇ ਸਿੱਖਨੇ ਆ ਉਹ ਤੇ ਸਿੱਖਿਆ ਲੈਣੀ ਚਾਹੀਦੀ ਆ ਮੈਂ ਇਹਨਾਂ ਕੁਝ ਹੀ ਕਹਿੰਦਾ ਆ ਸਰ ਇੱਕ ਗੱਲ ਹੋਰ ਬਹੁਤ ਵੱਡਾ ਹਜੂਮ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਇਸ਼ਾਰਾ ਦੇਖਣ ਆਏ ਤੇ ਕੀ ਕਹਿਣਾ ਚਾਹੋਗੇ ਇਸ ਲੋਕਾਂ ਨੂੰ ਦੇਖੋ ਜੀ ਸਾਰੇ ਤੁਹਾਨੂੰ ਆਂਦੇ ਉਪਾਸਕ ਨੇ ਸਾਰੇ ਤੁਹਾਨੂੰ ਨੂੰ ਪਿਆਰ ਕਰਦੇ ਨੇ ਔਰ ਉਹ ਜਿਹੜੀ ਆ ਤਿਹਾਰ ਨੂੰ ਵੇਖਣ ਆਂਦੇ ਨੇ ਮੈਂ ਕੋਸ਼ਿਸ਼ ਵੀ ਨਹੀਂ ਆਉਣਾ ਕੋਈ ਲੇਕਰ ਮੋਹਲੀ ਦਾ ਕਾਰਕਰਦਾ ਵਾ ਲੇਕਰ ਫਿਰ ਵੀ ਉਹ ਇੰਨਾ ਵੱਡਾ ਵਿਸ਼ਵਾਸ ਕਰਕੇ ਆਂਦੀ ਆ ਮੈਂ ਸਭਾ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਰਹੀ ਨਹੀਂ ਰਵਾਂਗਾ ਜਿਹੜੇ ਆਪਣਾ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਦੇ ਨੇ ਉਹ ਸਾਡੀ ਸੰਸਕ੍ਰਿਤੀ ਨਾਲ ਜੋੜ ਕੇ ਰੱਖਦੇ ਨੇ ਇੰਨਾ ਕੁਝ ਹੀ ਕਰਿਆ ਖਾਸ ਕਰਕੇ ਨਾਟਕਾਂ ਵਾਸੀਆਂ ਵਾਸਤੇ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰ ਲਈ ਬੇਨਤੀ ਕਰਦਾ ਤਪ ਤਾਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਸੋ ਅੱਜ ਜਿਹੜਾ ਇਤਿਹਾਰ ਦੁਸ਼ਹਿਰੇ ਦਾ ਸਾਰੇ ਮਨਾ ਰਹੇ ਆ ਸਾਰੇ ਕੋਲ ਦੁਨੀਆ ਚ ਮਨਾਇਆ ਜਾ ਰਿਹਾ ਆ ਇਹ ਤਿਹਾਰ ਬਦੀ ਤੇ ਨੇਕੀ ਦੀ ਜਿੱਤ ਦਾ ਤਿਹਾਰ ਆ ਜਿਹੜਾ ਇਹ ਦੱਸਿਆ ਜਾਂਦਾ ਵੀ ਜਿਹੜੀ ਬੁਰਾਈ ਆ ਉਹ ਅੱਜ ਨਹੀਂ ਤਾਂ ਕੱਲ ਖਤਮ ਹੋਣੀ ਹੀ ਹੋਣੀ ਆ ਸੋ ਸਾਰਿਆਂ ਨੂੰ ਇਸ ਤਿਹਾਰ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਇਸ ਮੇਲੇ ਦੀ ਪ੍ਰਬੰਧਕ ਕਮੇਟੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਮਾਤਮਾ ਕਰੇ ਵੀ ਅਸੀਂ ਸਾਰੇ ਅਰਦਾਸ ਕਰੀਏ ਵੀ ਇਦਾਂ ਹੀ ਇਹ ਕਮੇਟੀ ਦਿਨ ਰਾਤ ਮਿਹਨਤ ਕਰੇ ਤੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਤਰੀਕੇ ਨਾਲ ਇਹ ਤਿਉਹਾਰ ਜਿਹੜੇ ਲੱਗਦੇ ਰਹਿਣ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਵੀ ਸਾਡਾ ਇਤਿਹਾਸ ਪਤਾ ਲੱਗਦਾ ਰਹੇ ਮੈਡਮ ਇਹ ਸਾਡੇ ਤਿਉਹਾਰ ਆ ਸਾਰੇ ਜਿਹੜੇ ਰਾਜਨੀਤਿਕ ਕਾਗੂਆ ਹਰ ਇਕੱਠੇ ਨੇ ਔਰ ਕੀ ਕਹਿਣਾ ਚਾਹੋਗੇ ਕਿ ਕਿੰਨਾ ਰਹਿ ਉਤਰਾ ਲੈਣਾ ਚਾਹੀਦਾ ਦੇਖੋ ਇਹ ਜਿਹੜਾ ਤਿਉਹਾਰ ਅਸੀਂ ਮਨਾਉਂਦੇ ਆ ਸਾਰੀ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ ਸਾਰੇ ਸੰਗਠਨ ਇਕੱਠੇ ਹੁੰਦੇ ਨੇ ਸੋ ਇਹ ਇੱਕ ਪਹਸਾਂਜੀ ਪਾਈ ਵਾਲਤਾ ਦਾ ਸੁਨੇਹਾ ਜਾਂਦਾ ਆ ਕਿਉਂਕਿ ਜਦੋਂ ਇਤਿਹਾਰ ਆਉਂਦੇ ਨੇ ਉਹਦੇ ਚ ਕੋਈ ਵੀ ਪਾਰਟੀਬਾਜੀ ਜਿਹੜੀ ਆ ਉਹ ਮਾਇਨੇ ਨਹੀਂ ਰੱਖਦੀ ਸਿਰਫ ਅਸੀਂ ਪੰਜਾਬ ਦੇ ਵਸਨੀਕ ਆ ਇਸ ਦੇਸ਼ ਦੇ ਵਸਨੀਕ ਆ ਸੋ ਅਸੀਂ ਸਾਰਿਆਂ ਨੂੰ ਇੱਕ ਸਾਂਝੀ ਭਾਈਵਾਲਤਾ ਦਾ ਇਸਨੇਹਾ ਦਿੰਨੇ ਆ ਜੋਗੇ ਸਿਖਣਾ ਪਵੇ ਪਹਿਲਾਂ ਤਾਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਤੇ ਪ੍ਰਭੂ ਪ੍ਰੇਮੀਆਂ ਨੂੰ ਦੁਸ਼ਹਿਰੇ ਦੇ ਸ਼ੁਭ ਅਵਸਰ ਤੇ ਹਾਰਦਿਕ ਵਧਾਈ ਤੇ ਸ਼ੁਕਾਮਨਾ ਦੇਣਾ ਨਾਲੇ ਮੈਂ ਗੁਰਦਾਸਪੁਰ ਮੇਲਾ ਕਮੇਟੀ ਦੇ ਪ੍ਰਧਾਨ ਹਰਦੀ ਬਰਿਆੜਦੀ ਤੋਂ ਨਾਲ ਦੀ ਸਾਰੀ ਟੀਮ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਜਿਹੜਾ ਹਰਦਸ਼ਨੀ ਰੋਡ ਤੇ ਰਿਜਨਲ ਕੈਂਪਸ ਦੇ ਸਾਹਮਣੇ ਅੱਜ ਦੁਸ਼ਹਿਰੇ ਦਾ ਤਿਹਾਰ ਰਾਵਣ ਮੇਘਨਾਥ ਤੇ ਕੁੰਕਰੰਦੀ ਦੇ ਪੁਤਲੇ ਖੜੇ ਕਰਕੇ ਮਨਾਇਆ ਉਹ ਵਧਾਈ ਦੇ ਪਾਤਰ ਨੇ ਬਹੁਤ ਜ਼ਿਆਦਾ ਰੌਣਕ ਹੀ ਇੱਥੇ ਤੇ ਵੀ ਹੁਣ ਤੋਂ ਹੀ ਜੇਤਾ ਵੀ ਦੇਖ ਲੋ ਘੰਟਾ ਹੋ ਗਿਆ ਪੁਤਲੇ ਸੜੇ ਦੇ ਹਾਈ ਤੱਕ ਵੀ ਭੀੜ ਉਦਾਂ ਦੀ ਉਦਾਂ ਮੈਂ ਤੇ ਲੋਕਾਂ ਚ ਕਾਫੀ ਉਤਸ਼ਾਹ ਹੀ ਇਹ ਬੁਰਾਈ ਤੇ ਨੇਕੀ ਦਾ ਤੇ ਅਰਗੜਾ ਦੁਸ਼ਾਰਾ ਸਾਨੂੰ ਅ ਸੱਤੇ ਤੇ ਸੱਤੇ ਦੀ ਜਿੱਤ ਦਾ ਪ੍ਰਤੀਕ ਹੈ ਦੇਖੋ ਰਵੰਦਾ ਬੋਤੇ ਹਰ ਸਾਲ ਸਾੜਨ ਦਾ ਇਹੀ ਤੋਕ ਨੂੰ ਦਾਗਾ ਹੈ ਕਿ ਜਿਹੜਾ ਅਤਿਆਚਾਰ ਦੇ ਉੱਤੇ ਨੇਕੀ ਦੀ ਜਿੱਤ ਬੱਦੀ ਦੇ ਉੱਤੇ ਨੇਕੀ ਦੀ ਜਿੱਤ ਝੂਠ ਤੇ ਸੱਚ ਦੀ ਜਿੱਤ ਔਰ ਲੋਕਾਂ ਨੂੰ ਇੱਕ ਯਾਦ ਕਰਾਇਆ ਜਾਂਦਾ ਵੈ ਕਿ ਪ੍ਰਭੂ ਰਾਮ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਰਾਸ਼ਟ ਪ੍ਰੇਮ ਜਿਹੜਾ ਸਰਵੋਪਰੀ ਹੋਣਾ ਚਾਹੀਦਾ ਔਰ ਧਰਮ ਦੀ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਅੱਦਿਸ਼ਰੇ ਦਾ ਤਿਹਾਰ ਜਿਹੜਾ ਹਰ ਸਾਲ ਇਦਾਂ ਹੀ ਤੁਮ ਤੁਮ ਨਾ ਮਨਾਇਆ ਜਾਂਦਾ। ਇਸ ਵੇਲੇ ਜਿਹੜਾ ਹੈ ਸ਼ਰਮ ਟੂਨ ਦਾ ਬਣਾਇਆ ਜਾ ਰਿਹਾ ਹੈ ਕਲਕਜੀ ਦਾ ਗੁਰਦੱਤ ਸ਼ਹਿਰ ਵਿੱਚ ਵੀ ਬੜੀ ਹੀ ਤੁੰਟਾ ਦਾ ਬਣਾਇਆ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਦੀ ਤਿਆਰੀਆਂ ਹਨ ਕਿਸ ਤਰ੍ਹਾਂ ਦਾ ਸ਼ਰਮ ਨਾ ਆ ਗਿਆ ਦੇਖੋ ਜੀ ਪਹਿਲੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਦਸਹਿਰੇ ਮੇਲੇ ਤਿਉਹਾਰ ਮਨਾਉਣ ਵਾਸਤੇ ਪੂਰੇ ਸ਼ਹਿਰ ਨੇ ਖੁੱਲੇ ਦਿਲ ਨਾਲ ਗ੍ਰਾਈ ਦਿੱਤੀ ਹੈ ਔਰ ਨੰਬਰ 2 ਤੇ ਇਹ ਬੁਰਾਈ ਦੇ ਉੱਪਰ ਸਚਾਈ ਦੀ ਜਿੱਤ ਦਾ ਪ੍ਰਤੀਕ ਹੈ ਇਹ ਦਸਹਿਰਾ ਜਿਹੜਾ ਹੈ ਉਹ ਹਮੇਸ਼ਾ ਹੀ ਜਦੋਂ ਵੀ ਬੁਰਾਈ ਦਾ ਕੰਮ ਵੱਧਾ ਹੈ ਉਹਦੇ ਵਾਸਤੇ ਸੱਚਾਈ ਦੀ ਜਿੱਤ ਵਾਸਤੇ ਇਹ ਦਸਹਿਰਾ ਮਨਾਇਆ ਜਾਂਦਾ ਹੈ ਦਸਹਿਰਾ ਜਿਹੜਾ ਗੁਰਦਾਸਪੁਰ ਦੇ ਵਿੱਚ ਹੈ ਬਹੁਤ ਵਧੀਆ ਤਰੀਕੇ ਨਾਲ ਮੇਰਾ خیال ਮਨਾਇਆ ਗਿਆ ਔਰ ਕਾਫੀ ਰਸ ਸੀ ਮੈਂ ਇਸ ਵਾਸਤੇ ਪ੍ਰਧਾਨ ਹਰਦੀਪ ਸਿੰਘ ਜੀ ਰਿਆਰ ਜਿਹੜੇ ਹਨ ਇਥੋਂ ਦੇ ਪ੍ਰਧਾਨ ਉਸ ਸਮੂਜੀ ਟੀਮ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਬੜੇ ਹੀ ਸਚਾਰੂ ਟੰਗ ਦੇ ਨਾਲ ਇਹ ਸਾਰਾ ਜਿਹੜਾ ਲੋਕਾਂ ਨੂੰ ਦਿਖਾਇਆ ਮੈਂ ਕੋਈ ਲੀਡਰ ਨਹੀਂ ਜੀ ਕੋਈ ਮੈਂ ਕੁਛ ਨਹੀਂ ਆ ਸੇਵਾਦਾਰ ਆ ਪਰ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਜਿਹੜਾ ਹੈ ਸਾਨੂੰ ਮਿਲਦਾ ਰਹਿੰਦਾ ਹੈ ਐਸੇ ਤਰ੍ਹਾਂ ਹੀ ਅਸੀਂ ਹਿੰਦੂ ਯੋਗ ਸਭਾ ਰਾਮਨਾਟ ਕਲੱਬ ਜੀਦਾ ਭਵਨ ਰੋਡ ਦੇ ਉੱਪਰ ਰਾਮਲੀਲਾ ਕਰਵਾਨੇ ਹਾਂ ਔਰ ਉਥੋਂ ਦੇ ਵੀ ਪ੍ਰਧਾਨ ਜਿਹੜੇ ਸਰਦਾਰ ਹਰਦੀਪ ਸਿੰਘ ਜੀ ਰਿਆੜ ਹਨ ਉਹ ਸਾਰੇ ਅਸੀਂ ਬੜੇ ਮਿਲ ਜੁਲ ਕੇ ਸਾਰੇ ਇੱਕ ਪਰਿਵਾਰ ਵਾਂਗਰ ਹੋ ਕੇ रामलीला और दशहरा ਦੇ ਤਿਉਹਾਰ ਨੂੰ ਮਨਾਨੇ ਆ ਅੱਜ ਮੁੱਖ ਮਹਿਮਾਨ ਰਮਨ ਬਹਿਲ ਜੀ ਅੱਜ ਇਸ ਮੰਚ ਦੇ ਉੱਪਰ ਸ਼੍ਰੀ ਰਮਨ ਬਹਿਲ ਜੀ ਜੋ ਕਿ ਹਲਕਾ ਇੰਚਾਰਜ ਹਨ ਆਮ ਆਦਮੀ ਪਾਰਟੀ ਗੁਰਦਾਸਪੁਰ ਦੇ ਉਹਨਾਂ ਨੇ ਅੱਜ ਇਸ ਮੰਚ ਦੇ ਉੱਪਰ ਮੁੱਖ ਭੂਮਿਕਾ ਨਿਭਾਈ ਮੁੱਖ ਮਹਿਮਾਨ ਦੀ ਉਹਨਾਂ ਦੇ ਨਾਲ ਜਤੇਜ ਜੀ ਮਹਾਜਨ ਔਰ ਹੋਰ ਵੀ ਉਹਨਾਂ ਦੇ ਸਾਥੀ ਉਹਨਾਂ ਦੇ ਭਰਾ ਜੇ ਬਹਿਲ ਜੀ ਔਰ ਸਾਰੇ ਉਹਨਾਂ ਦੇ ਪਰਿਵਾਰ ਦੇ ਔਰ ਵੀ ਜਿਹੜੇ ਉਹਨਾਂ ਦੇ ਸਾਥੀ ਹਨ ਸਾਰੇ ਇੱਥੇ ਆਏ ਹਨ ਗਗਨਜੀ ਮਹਾਜਨ ਸ੍ਰੀ ਆਪਣੇ ਜਪੇਸ਼ ਮਹਾਜਨ ਜੀ ਔਰ ਸਾਡੇ ਰਵੀ ਭਾਜੀ ਸਬਜੀ ਮੰਡੀ ਵਾਲੇ Ashok Maan ji ਔਰ ਵੀ ਗਰਮੰਨੇ ਵਿਅਕਤੀ ਜੁਗੇਸ਼ ਜੀ ਭੰਡਾਰੀ Ashok ji veh te ਸ਼ਹਿਰ ਦੇ 바ਵਾ ਗਰਮੰਨੇ ਵਿਅਕਤੀ ਜਿਹੜੇ ਇਸ ਮੰਚ ਨੂੰ ਸ਼ਿਰਜੋਗ ਕਰਦੇ ਹਨ ਉਹ ਸਾਰੇ ਇੱਥੇ ਪਹੁੰਚੇ ਅਸੀਂ ਉਹਨਾਂ ਦੇ ਸਾਰਿਆਂ ਦੇ ਇੱਥੇ ਆ ਪਹੁੰਚਣ ਤੇ ਬੜਿਆ ਬਾਰੇ ਬਾਰਜੋ ਬੋੜਾ ਕੀ ਲਾਉਣੀਆਂ ਸਵੇਰੇ ਤੇ ਤੇਰੇ ਬਿਲਾਓ ਪਾਣੀ ਕਰਦਾ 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 ਰੁਕ ਜਾ ਰੁਕ ਜਾਈਏ ਕਿੱਥੇ ਖੜ ਕੇ ਆਏ ਹੋ ਅਗੇ ਜਨਾ ਕਰਦਾ ਦਸਾਂਗੇ ਗੱਲ ਬਤਾ ਦਮ ਨਿਵਾਲਾ ਮੋਨਾ ਤੋਂ ਸਾਰੇ ਕਿਥੇ ਆਏ ਤੋੜਾ ਬੋੜਾ ਮੈਂ ਪਾਣੀ